ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਤਿੰਨ ਪੜਾਵਾਂ ਦੀ ਚੋਣ ਖਤਮ ਹੋ ਗਈ ਔਰ ਮੋਦੀ ਸਾਹਿਬ ਹਰ ਰੋਜ਼ ਨਵੀਂ ਗੱਲ ਕਰ ਰਹੇ ਨੇ, ਮੁੱਦਿਆਂ ਦੀ ਗੱਲ ਨਹੀਂ ਕਰ ਰਹੇ, ਨਵੀਂ ਗੱਲ ਕਰ ਰਹੇ ਨੇ। ਸ਼ੁਰੂਆਤ ਕੀਤੀ ਸੀ ਅਬ ਕੀ ਬਾਰ ਚਾਰ ਸੌ ਕੇ ਪਾਰ, ਪਰ ਜਿਉਂ-ਜਿਉਂ ਪਹਿਲੇ ਪੜਾਅ ਦੀ ਵੋਟ ਪਈ ਇੱਕ ਸੌ ਦੋ ਜਿਹੜੇ ਕੰਸਟੀਚੁਐਂਸੀਜ਼, ਉਸ ਤੋਂ ਬਾਅਦ ਨਾਰਾ ਖਤਮ। ਪਹਿਲਾਂ ਸ਼ੁਰੂ ਚ ਕੀਤਾ ਸੀ, ਹੁਣ ਆਪਾਂ ਦੇਖਦੇ ਹਾਂ ਵੀ ਕੀ ਕੀ ਕਰ ਰਹੇ ਨੇ। ਪਹਿਲਾਂ ਕੀਤਾ ਸੀ ਅਬ ਕੀ ਬਾਰ ਚਾਰ ਸੌ ਕੇ ਪਾਰ, ਕਦੇ ਸੁਣਿਆ ਹੁਣ? ਬਿਲਕੁਲ ਨਹੀਂ ਸੁਣਿਆ। ਫਿਰ ਕਿਹਾ ਨਾ ਖਾਊਂਗਾ ਨਾ ਖਾਣੇ ਦੂੰਗਾ, ਭ੍ਰਿਸ਼ਟਾਚਾਰ ਦੇ ਖਿਲਾਫ ਬੋਲੇ ਸੀ, ਲੇਕਿਨ ਫਿਰ ਆ ਗਿਆ ਚੁਣਾਵੀ ਚੰਦਿਆਂ ਦਾ ਮਸਲਾ। ਚੰਦੇ ਦਾ ਧੰਦਾ ਜਦੋਂ ਹੋ ਗਿਆ ਜੱਗ ਜ਼ਾਹਰ, ਸੁਪਰੀਮ ਕੋਰਟ ਨੇ ਕਰਤਾ ਤੇ ਨਾਲ ਸੁਪਰੀਮ ਕੋਰਟ ਨੇ ਦੱਸਤਾ ਕਿ ਜਿਨ੍ਹਾਂ ਤੋਂ ਚੰਦੇ ਲਏ ਉਹਨਾਂ ਨੂੰ ਦਿੱਤਾ ਕੀ ਧੰਦਾ, ਕਿਵੇਂ ਠੇਕੇ ਦਿੱਤੇ, ਕਿਵੇਂ ਡਰਾ ਕੇ ਚੰਦੇ ਲਏ। ਇਹ ਨਾਰਾ ਖਤਮ। ਦੋ ਨਾਰੇ ਗਏ ਡਸਟਬਿਨ ਚ, ਅਬ ਕੀ ਬਾਰ ਚਾਰ ਸੌ ਕੇ ਪਾਰ, ਨਾ ਖਾਊਂਗਾ ਨਾ ਖਾਣੇ ਦੂੰਗਾ। ਪਰਿਵਾਰਵਾਦ ਪਹਿਲਾਂ ਹੀ ਉਹਨਾਂ ਨੂੰ ਲੱਗ ਗਿਆ। ਜਦੋਂ ਐਨਡੀਏ ਦੇ ਵਿੱਚ ਚਿਰਾਗ ਪਾਸਵਾਨ ਵਰਗੇ ਬੰਦੇ ਆਉਣੇ ਸ਼ੁਰੂ ਹੋ ਗਏ, ਪਰਿਵਾਰਵਾਦ ਵੀ ਖਤਮ ਹੋ ਗਿਆ। ਫਿਰ ਤਿੰਨ ਨਾਰੇ ਤਾਂ ਗਏ, ਫਿਰ ਕੀ ਕਰਦੇ? ਫਿਰ ਆ ਗਿਆ ਕਾਂਗਰਸ ਦਾ ਚੋਣ ਮਨੋਰਥ ਪੱਤਰ। ਫਿਰ ਬੂ ਆਉਣ ਲੱਗ ਗਈ ਇਸ ਦੇ ਵਿੱਚੋਂ ਮੁਸਲਿਮ ਲੀਗ ਦੀ। ਕਹਿੰਦੇ ਚੋਣ ਮਨੋਰਥ ਪੱਤਰ ਜਿਹੜਾ ਪਾਂਚ ਨਿਆਏ ਪੱਚੀ ਗਰੰਟੀਆਂ, ਇਨਮੇਂ ਸੇ ਤੋਂ ਮੁਸਲਿਮ ਲੀਗ ਕੀ ਬੂ ਆਤੀ ਹੈ। ਇੱਥੋਂ ਸ਼ੁਰੂ ਹੁੰਦਾ ਨਵਾਂ ਵਰਤਾਂਤ। ਉਹਨਾਂ ਨੂੰ ਲੱਗਿਆ ਕਿ ਹੁਣ ਨਹੀਂ ਸਰਨਾ, ਧਰਮ ਦੇ ਨਾਂ ਤੇ ਵੰਡਣਾ ਹੀ ਪੈਣਾ, ਧਰੂਵੀਕਰਨ ਕਰਨਾ ਹੀ ਪੈਣਾ। ਫਿਰ ਕਿਹਾ ਕਿ ਇਹ ਜੋ ਚੋਣ ਮਨੋਰਥ ਪੱਤਰ ਹੈ ਨਾ, ਇਹ ਤਾਂ ਮੁਸਲਮਾਨੋਂ ਕੋ ਬਾਂਟ ਦੇਗਾ ਆਪਕੀ ਸੰਪਤੀ। ਅਸਲ ਦੇ ਵਿੱਚ ਉਹ ਗੱਲ ਕੀ ਸੀ? ਕਹਿੰਦੇ ਜੀ ਇਹ ਤਾਂ ਇਹ ਚੋਣ ਮਨੋਰਥ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਇਹ ਜਿਹੜੀ ਕਾਂਗਰਸ ਸਰਕਾਰ ਹੈ ਜੇ ਆ ਗਈ ਤਾਂ ਫਿਰ ਇਹ ਮੁਸਲਮਾਨਾਂ ਨੂੰ ਵੰਡ ਦੂਗੀ ਤੁਹਾਡੀ ਸੰਪਤੀ। ਇਹ ਕਰਨਗੇ ਸਰਵੇ, ਉਸ ਤੋਂ ਬਾਅਦ ਵੰਡ ਦੇਣਗੇ ਘੱਟ ਗਿਣਤੀਆਂ ਦੇ ਨਾਂ ਤੇ। ਇਹ ਉਹਨਾਂ ਨੇ ਕਿਹਾ ਜਿਨਕੇ ਬੱਚੇ ਜ਼ਿਆਦਾ ਹੋਤੇ ਹੈ ਉਨਕੋ ਬਾਂਟ ਦੇਂਗੇ। ਅਗਲੇ ਦਿਨ ਮੀਡੀਆ 'ਚ ਇਹ ਗੱਲ ਆ ਗਈ ਕਿ ਜਿਨਕੇ ਬੱਚੇ, ਤੇਰਾਂ ਇਸ ਤਰ੍ਹਾਂ ਦੇ ਸਾਂਸਦ ਨੇ ਜਿਨ੍ਹਾਂ ਦੇ ਬੱਚੇ ਅੱਠ ਤੋਂ ਵੱਧ ਨੇ, ਭਾਰਤੀ ਜਨਤਾ ਪਾਰਟੀ ਦੇ ਉਹ ਸਾਂਸਦ ਨੇ। ਨਾਰਾ ਖਤਮ ਹੋ ਗਿਆ। ਨਹੀਂ, ਕੋਈ ਗੱਲ ਨਹੀਂ, ਨਹੀਂ ਨਾਰਾ ਬੰਦ ਨਹੀਂ ਹੋਇਆ, ਜਿਵੇਂ ਬਾਕੀ ਨਾਰੇ ਗਏ ਉਹ ਵੀ ਪਿੱਛੇ ਚਲਾ ਗਿਆ, ਕੋਈ ਬਾਤ ਨਹੀਂ, ਹੋਰ ਦੇਖਦੇ ਹਾਂ ਜਿਨਕੇ ਜ਼ਿਆਦਾ ਬੱਚੇ ਹੈ ਉਹ ਤਾਂ ਹੁਣ ਇੱਧਰ ਵੀ ਆ ਗਏ। ਫਿਰ ਆ ਗਿਆ ਮੰਗਲ ਸੂਤਰ, ये लोग तो आपके गहने उतार लेंगे, मंगलसूत्र तक नहीं छोड़ेंगे। ਫਿਰ ਮੰਗਲਸੂਤਰ ਤੱਕ ਨਹੀਂ ਗੱਲ ਰਹੀ। ਫਿਰ ਇੱਕ ਦਿਨ ਕਹਿਣ ਲੱਗੇ अगर आपके पास दो ਮੱਝें हैं ਦੋ ਮੱਝਾਂ ਨੇ ਤਾਂ ਇੱਕ ਮੱਝ ਖੋਲ ਕੇ ਲੈ ਜਾਣਗੇ। ਜਾਣੀ ਮੋਦੀ ਸਾਹਿਬ ਇਸ ਚੋਣ ਦੇ ਵਿੱਚ ਮੱਝ ਤੱਕ ਨੂੰ ਵੀ ਲੈ ਆਏ। ਉਦੋਂ ਬਾਅਦ ਗੱਲ ਐਸੀ ਨੇ ਇੱਥੇ ਨਹੀਂ ਖਤਮ ਹੁੰਦੀ ਕਿ ਚਲੋ ਮੱਝਾਂ ਤੋਂ ਲੈ ਲੈਣਗੇ। ਉਹ ਤਾਂ ਕਹਿੰਦੇ ਜੀ ਜੇ ਇਹ ਕਾਂਗਰਸ ਆ ਗਈ, ਮੇਰੇ ਕੋ ਚਾਹੀਏ ਚਾਰ ਸੌ, ਅਗਰ ਕਾਂਗਰਸ ਆ ਗਈ तो ਰਾਮ ਮੰਦਰ ਪੇ ਬਾਬਰੀ ਤਾਲਾ ਲੱਗ ਜਾਏਗਾ। ਤਾਲੇ ਦਾ ਨਾਮ ਵੀ ਦੱਸਤਾ, ਇਲਾਹਾਬਾਦੀ ਨਹੀਂ, ਅਲੀਗੜ੍ਹ ਦਾ ਨਹੀਂ, ਬਾਬਰੀ ਤਾਲਾ ਲੱਗ ਜੂਗਾ। ਕਿਤੇ ਵੀ ਜੀ ਕਾਂਗਰਸ ਨੇ ਵੈਸੇ ਕਿਹਾ ਸੀ ਵੀ ਜੇ ਕੋਈ ਆਉਂਦੇ ਨੇ, ਨਾਲੇ ਕਿਹਦੀ ਹਿੰਮਤ ਹੈ, ਇਹ ਤਾਂ ਤਾਲਾ ਖੁਲ੍ਹਾਉਣ ਵਾਲੇ ਰਾਜੀਵ ਗਾਂਧੀ ਨੇ ਖੁਲ੍ਹਾਇਆ ਸੀ। ਲੇਕਿਨ ਮੋਦੀ ਸਾਹਿਬ ਨੇ ਇੱਕ ਬਿਰਤਾਂਤ ਤਾਂ ਸਿਰਜਣਾ ਸੀ, ਤੇ ਅੱਜ ਕੱਲ੍ਹ ਤਾਂ ਹਰ ਰੋਜ਼ ਮੁੱਦਿਆਂ ਦੀ ਗੱਲ ਹੀ ਕਰਨੀ, ਇਹ ਗੱਲਾਂ ਕਰ ਲਈਆਂ ਨੇ ਕਿ ਬਾਬਰੀ ਤਾਲਾ ਲੱਗ ਜਾਏਗਾ, ਮੈਨੂੰ ਤੁਸੀਂ ਦੇ ਦਿਓ। ਫਿਰ ਕੀ ਹੋਇਆ, ਦੋ ਗੱਲਾਂ ਹੋਰ ਆ ਗਈਆਂ, ਦੋਨੇ ਗੱਲਾਂ ਸਾਮ ਪਿਤਰੋਦਾ ਨੇ ਦੇ ਦਿੱਤੀਆਂ। ਜਿਵੇਂ ਬੋਲੀ ਬਣਾ ਕੇ ਨਾ, ਬੋ ਜੇ ਵਾਲੀਬਾਲ ਖੇਡਦੇ ਹੋ, ਬਾਲ ਬਣਾ ਕੇ ਦਿੰਦਾ, ਦੂਜਾ ਬਾਲ ਮਾਰਦਾ। ਸਾਮ ਪਿਤਰੋਦਾ ਨੇ ਤਾਂ ਦੋ ਵਾਰ ਬੋਲੀ ਬਣਾ ਕੇ ਐਸੀ ਦਿੱਤੀ, ਸੈਂਟਰ ਸ਼ਾਟ ਲਾਇਆ ਮੋਦੀ ਸਾਹਿਬ ਨੇ। ਪਹਿਲਾਂ ਤਾਂ ਉਦੋਂ ਲਾਇਆ ਜਦੋਂ ਇੱਕ ਗੱਲ ਕਹੀ ਸਾਮ ਪਿਤਰੋਦਾ ਨੇ ਕਿ ਜਿਹੜੇ ਵਿਕਸਿਤ ਦੇਸ਼ ਨੇ, ਅਮਰੀਕਾ ਹੈ, ਉਹਦੇ ਵਿੱਚ ਇੱਕ ਜਿਹੜਾ ਹੈ ਵਿਰਾਸਤੀ ਟੈਕਸ ਹੁੰਦਾ ਹੈ। ਜਦੋਂ ਕੋਈ ਬੰਦੇ ਦੀ ਡੈਥ ਹੁੰਦੀ ਹੈ ਤਾਂ ਉਹਦਾ ਪੰਤਾਲੀ ਪਰਸੈਂਟ ਹੀ ਮਿਲਦਾ ਉਹਦੇ ਬੱਚਿਆਂ ਨੂੰ। ਮੰਨ ਲਓ ਕਿ ਦਸ ਕਰੋੜ ਜੇ ਛੱਡ ਕੇ ਗਿਆ ਹੈ, ਦਸ ਕਰੋੜ ਡਾਲਰ, ਤਾਂ ਉਹਦੇ ਵਿੱਚੋਂ ਉਸ ਨੂੰ ਪੰਤਾਲੀ ਪਰਸੈਂਟ ਹੀ ਮਿਲੂਗਾ, ਬਾਕੀ ਪਚਵੰਜਾ ਪਰਸੈਂਟ ਉਹ ਸਰਕਾਰ ਦਾ, ਲੋਕਾਂ ਦਾ, ਜਦੋਂ ਮਰਜ਼ੀ ਕਹਿ ਲਓ, ਉਹਦਾ ਹੋ ਜਾਂਦਾ। ਬਸ ਉਹਨੂੰ ਲੈ ਕੇ ਮੋਦੀ ਸਾਹਿਬ ਨੇ ਇੱਥੇ ਰਗੜਤਾ, ਕਿਉਂਕਿ ਓਵਰਸੀਜ਼ ਕਾਂਗਰਸ ਦਾ ਪ੍ਰਧਾਨ ਹੈ। ਮਾਰੀ ਬੋਲੀ, ਦੇਖਦੇ ਰਹਿ ਗਏ ਲੋਕ, ਕਾਂਗਰਸ ਬੌਂਦਲ ਜੀ ਗਈ ਵੀ ਇਹ ਕੀ ਕਰਤਾ। ਹਾਲੇ ਇਹ ਗੱਲ ਚੱਲ ਹੀ ਰਹੀ ਸੀ, ਹੁਣ ਉਹ ਵੀ ਪਤਾ ਨਹੀਂ ਕਮਾਲ ਦਾ ਬੰਦਾ, ਜਾਣ ਕੇ ਇਹੋ ਜਿਹੇ ਮੌਕੇ ਭਾਲ ਦਿੰਦਾ। ਸੈਮ ਪਿਤਰੋਦਾ ਜੀ ਨੂੰ ਸ਼ਾਹ ਇਹਨਾਂ ਨੇ ਕਿਹਾ ਕਿ ਸਾਹਿਬਜ਼ਾਦੇ ਦਾ uncle, philosopher uncle, philosopher uncle ਇੱਕ ਨਵੀਂ ਗੱਲ ਕਰਤੀ। ਹਾਲਾਂਕਿ ਮੈਂ ਨਿੱਜੀ ਤੌਰ ਤੇ ਸਮਝਦਾ ਕਿ ਗੱਲ ਉਹ ਗਲਤ ਨਹੀਂ ਸੀ। ਗੱਲ ਜਿਹੜੀ ਉਹਨਾਂ ਨੇ ਕੀਤੀ, ਉਹ ਸੈਮ ਪਿਤਰੋਦਾ ਕਹਿੰਦਾ ਦੇਸ਼ ਸਾਡਾ ਬੜਾ ਡਾਈਵਰਸੀਫਿਕੇਸ਼ਨ ਹੈ, ਇਸ ਦੇਸ਼ 'ਚ ਵੱਖ-ਵੱਖ ਕਲਚਰ ਦੇ ਲੋਕ, ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ, ਇਹ 'ਚ ਕੋਈ ਗਲਤ ਨਹੀਂ। ਉਹ ਕਹਿੰਦੇ ਜਿਹੜੇ ਈਸਟ ਵਾਲੇ ਨੇ ਉਹ ਰਿਜ਼ੈਂਬਲ ਕਰਦੇ ਨੇ ਜਿਵੇਂ ਚੀਨੀ ਲੋਕ ਹੁੰਦੇ ਨੇ, ਚਾਈਨੀਜ਼ ਵਰਗੇ ਨਜ਼ਰ ਆਉਂਦੇ ਨੇ, ਆਉਂਦੇ ਵੀ ਨੇ। ਇਹ 'ਚ ਅਰੁਣਾਚਲ ਦੇ ਕਿਸੇ ਬੰਦੇ ਨੂੰ ਮਿਲੋ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗੂ। ਫਿਰ ਉਹ ਕਹਿੰਦੇ ਸਾਊਥ ਵਾਲੇ ਜਿਹੜੇ ਆਉਂਦੇ ਨੇ ਉਹਨਾਂ ਦਾ ਰੰਗ ਕਾਲਾ ਹੁੰਦਾ, ਉਹ ਅਫਰੀਕਨ ਲੱਗਦੇ ਨੇ।
ਜਿਹੜੇ ਵੈਸਟ ਵਾਲੇ ਨੇ ਉਹ ਅਰਬੀ ਲੋਕਾਂ ਨਾਲ ਮਿਲਦੇ ਜੁਲਦੇ ਨੇ, ਨਾਰਥ ਵਾਲੇ ਗੋਰੇ ਹੁੰਦੇ ਨੇ। ਇਸ ਤਰ੍ਹਾਂ ਦੀ ਗੱਲ ਕਹਿ ਕੇ ਸਾਹਿਬ ਨੇ ਕਿਹਾ ਕਿ ਸਾਡੇ ਇਸ ਤਰ੍ਹਾਂ ਸਾਰਾ ਕੁਝ ਦੇ ਬਾਵਜੂਦ, ਇਹ ਵਖਰੇਵਿਆਂ ਦੇ ਬਾਵਜੂਦ ਅਸੀਂ ਸਾਰੇ ਭੈਣ ਭਰਾ ਆ, ਸਾਰੇ ਇਕੱਠੇ ਆ। ਇੰਨੀ ਕੁ ਗੱਲ ਕੀਤੀ, ਪਰ ਮੋਦੀ ਸਾਹਿਬ ਨੂੰ ਤਾਂ ਫਿਰ ਗੱਲ ਚਾਹੀਦੀ ਹੁੰਦੀ ਹੈ। ਉਹਨਾਂ ਨੇ ਫਿਰ ਇੱਕ ਨਵਾਂ ਵਰਤਾਂਤ ਸਿਰਜਤਾ ਕਿ ਤਾਂ ਹੁਣ ਪਤਾ ਲੱਗਦਾ ਹੈ ਇਹ ਜਿਹੜਾ ਦ੍ਰੋਪਦੀ ਮੁਰਮੂ ਦੇ ਰੰਗ ਕਰਕੇ ਉਹਦੇ ਖਿਲਾਫ ਇਹਨਾਂ ਨੇ ਲੜਾਈ ਲੜੀ, ਉਹਨੂੰ ਨਹੀਂ ਜਿੱਤਣਾ ਦੇਣਾ ਚਾਹੁੰਦੇ ਸੀ। ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕੀਤੀ, ਜਾਣੀ ਰੇਸੀਸਟ ਡਿਵਾਈਡ ਦੀ ਗੱਲ ਜਿਹੜੀ ਹੈ ਉਹ ਉਹਨਾਂ ਨੇ ਸ਼ੁਰੂ ਕਰਤੀ। ਜਾਣੀ ਹਰ ਰੋਜ਼ ਕੋਈ ਨਵੀਂ ਗੱਲ ਕੱਢਣੀ ਹੁੰਦੀ ਹੈ, ਤੇ ਫਿਰ ਇਹ ਕੱਢ ਲਈ। ਤੇ ਉਦੋਂ ਬਾਅਦ ਹੁਣ ਲੇਟੈਸਟ ਜਿਹੜੀ ਗੱਲ ਕੱਢੀ ਉਹ ਤਾਂ ਕਮਾਲ ਹੀ ਕਰਤੀ ਨਾ। ਉਹ ਇਹ ਕਹਿੰਦੇ ਕੱਲ ਤੇਲੰਗਾਨਾ ਦੇ ਵਿੱਚ ਬੋਲ ਰਹੇ ਸੀ, ਕਹਿੰਦੇ ਅੰਬਾਨੀ ਤੇ ਅਡਾਨੀ ਇਹ ਦੋ ਬੰਦਿਆਂ ਦੇ ਖਿਲਾਫ ਪਿਛਲੇ ਦਿਨਾਂ 'ਚ ਦੇਖਣ ਨੂੰ ਮਿਲਿਆ ਕਿ ਰਾਹੁਲ ਗਾਂਧੀ ਬਿਲਕੁਲ ਨਹੀਂ ਬੋਲ ਰਿਹਾ। ਕੀ ਇਹਨਾਂ ਨੂੰ ਕਾਲੇ ਧਨ ਦਾ ਟੈਂਪੂ ਭਰ ਕੇ ਦੇਤਾ, ਉਹਨੇ ਭੇਜਤਾ? ਮਤਲਬ ਕਿ ਕਾਲੇ ਧਨ ਦੀ ਗੱਲ ਵੀ ਕੀਤੀ ਕਿ ਇਹਨਾਂ ਕੋਲ ਹੈ, ਟੈਂਪੂ ਭਰ ਕੇ ਇਹਨਾਂ ਦਾ ਮੂੰਹ ਬੰਦ ਕਰਨ ਨੂੰ ਦੇਤਾ ਰਾਹੁਲ ਗਾਂਧੀ ਦਾ, ਉਹਨਾਂ ਨੂੰ ਭੇਜਤਾ। ਯਾਨੀ ਉਹ ਹੈਦਰਾਬਾਦ ਤੋਂ ਡੇਢ ਸੌ ਕਿਲੋਮੀਟਰ ਦੂਰ ਮੁੱਲਾਵਾੜਾ ਇੱਕ ਜਗ੍ਹਾ ਹੈ, ਉੱਥੇ ਬੋਲਦੇ ਜ਼ੋਰ ਲਾ ਕੇ ਤਾੜੀ ਮਾਰ ਕੇ ਕਿਹਾ ਮੋਦੀ ਸਾਹਿਬ ਨੇ, ਕਹਿੰਦੇ ਇਹ ਜਿਹੜਾ ਨਾ ਇਹ ਅਡਾਨੀ ਤੇ ਅੰਬਾਨੀ ਦੇ ਖਿਲਾਫ ਅੱਜ ਕੱਲ੍ਹ ਬੋਲਣਾ ਬੰਦ ਕਰਤਾ ਇਹਨਾਂ ਨੇ। ਹੁਣ ਇਹ 'ਚੋਂ ਦੋ ਤਿੰਨ ਗੱਲਾਂ ਨਿਕਲ ਆਈਆਂ ਕਿ ਕਾਲਾ ਧਨ ਹੈ ਅੰਬਾਨੀ ਤੇ ਅਡਾਨੀ ਕੋਲ। ਇੱਕ ਤਾਂ ਗੱਲ ਇਹ ਆਉਂਦੀ ਹੈ ਜਿਹੜੇ ਟੈਂਪੂ ਭਰ ਕੇ ਭੇਜਦੇ ਨੇ, ਉਹ ਭਾਈ ਦਸ ਸਾਲ ਹੋ ਗਏ ਵਿਰੋਧੀ ਧਿਰ ਨੇ ਤਾਂ ਕਹਿਣੀ ਸੀ, ਕਾਂਗਰਸ ਨੇ ਮੋੜਵਾਂ ਵਾਰ ਕਰਤਾ ਵੀ ਮੰਨ ਲਓ, ਪਰ ਤੁਸੀਂ ਕਿੱਥੇ ਹੋ? ਤੁਹਾਡੀ ਈਡੀ ਕਿੱਥੇ ਹੈ? ਤੁਹਾਡੀ ਸੀਬੀਆਈ ਕਿੱਥੇ ਹੈ? ਤੁਹਾਡੀ ਏਜੰਸੀਜ਼ ਕਿੱਥੇ ਨੇ? ਜੇ ਸਾਨੂੰ ਉਹ ਦੇ ਰਿਹਾ ਹੈ ਤਾਂ ਇਹਦਾ ਮਤਲਬ ਤੁਸੀਂ ਕੀ ਕੀਤਾ? ਕਾਲਾ ਧਨ ਹੀ ਪੈਦਾ ਕੀਤਾ। ਇਹੀ ਤਾਂ ਅਸੀਂ ਕਹਿ ਰਹੇ ਹਾਂ, ਇਹੀ ਉਹ ਰਾਹੁਲ ਗਾਂਧੀ ਕਹਿ ਰਿਹਾ। ਖੈਰ ਰਾਹੁਲ ਗਾਂਧੀ ਦਾ ਨਾ ਸਿਰਫ ਮੋੜਵਾਂ ਵਾਰ, ਉਹਨਾਂ ਨੇ ਪਿਛਲੇ ਦਿਨਾਂ ਦੀਆਂ ਸਾਰੀਆਂ ਵੀਡੀਓ ਚਲਾਤੀਆਂ ਵੀ ਅਸੀਂ ਆ ਤੁਹਾਡੇ ਸਾਹਮਣੇ ਕਹਿ ਰਹੇ ਹਾਂ। ਤੇ ਫਿਰ ਮੋਦੀ ਸਾਹਿਬ ਦੇ ਸਵਾਲ ਇਹ ਵੀ ਉੱਠਿਆ ਵੀ ਤੁਹਾਡਾ ਕੋਈ ਦੋਸਤ ਵੀ ਹੈ? ਔਰ ਦਰੀ ਵਾਲਾ ਦੋਸਤ ਸੀ ਖੱਟਰ, ਉਹਨੂੰ ਅਗਲੇ ਦਿਨ ਲਾਹਤਾ ਜਦ ਇਹ ਗੱਲ ਕਹੀ ਕਿ ਇੱਕੋ ਦਰੀ ਤੇ ਸੌਂਦੇ ਸੀ। ਹੁਣ ਜਿਹੜਾ ਅਡਾਨੀ, ਜਿੱਦੇ ਤੁਹਾਡੇ ਮਾਤਾ ਜੀ ਦੀ ਡੈਥ ਹੋਈ ਹੈ, ਸੰਸਕਾਰ ਤੇ ਇਕੱਲਾ ਅਡਾਨੀ ਨਜ਼ਰ ਆਇਆ ਸੀ, ਕਿੰਨੇ ਕੁ ਬੰਦੇ ਸੀ? ਤੇ ਅਡਾਨੀ ਇਹਨਾਂ ਨੇੜੇ ਦਾ ਮਿੱਤਰ ਹੋ ਕੇ ਉਹਨੂੰ ਵੀ ਨਹੀਂ ਬਖਸ਼ਿਆ। ਉਹ ਵੀ ਲੋਕਾਂ ਸਾਹਮਣੇ ਕਹਤਾ ਵੀ ਇਹਦੇ ਕਾਲੇ ਧਨ ਵਾਲੇ ਨੇ, ਅੰਬਾਨੀ ਵੀ ਕਾਲੇ ਧਨ ਵਾਲਾ। ਤੇ ਮੋਦੀ ਸਾਹਿਬ ਕੀ ਹੋ ਕੀ ਰਿਹਾ ਹੈ? ਲੋਕ ਇਹ ਪੁੱਛਦੇ ਨੇ ਕਿ ਹਰ ਰੋਜ਼ ਨਵਾਂ ਵਰਤਾਂਤ ਸਿਰਜ ਰਹੇ ਹੋ, ਕੀ ਗੱਲ? ਮੁੱਦਿਆਂ ਦੀ ਗੱਲ ਕਰ ਲਓ ਕਦੇ, ਕਰ ਲਓ ਬੇਰੁਜ਼ਗਾਰੀ ਦੀ, ਕਰ ਲਓ ਮਹਿੰਗਾਈ ਦੀ, ਕਰ ਲਓ ਅਗਨੀਵੀਰ ਦੀ। ਇੱਥੇ ਆ ਕੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਸ ਵਾਰ ਰਾਹੁਲ ਗਾਂਧੀ ਦੀ ਇਹ ਜਿੱਤ ਹੈ ਕਿ ਜਿਹੜਾ ਕਹਿੰਦਾ ਸੀ ਹਮ ਦੋ ਹਮਾਰੇ ਦੋ, ਉਹ ਤੇ ਮੋਦੀ ਸਾਹਿਬ ਨੂੰ ਬੋਲਣਾ ਪੈ ਗਿਆ। ਜਿਹੜਾ ਰਾਹੁਲ ਗਾਂਧੀ ਨੂੰ ਇਹ ਪੱਪੂ ਬਣਾਉਣ ਲਈ ਹਜ਼ਾਰਾਂ ਕਰੋੜ ਖਰਚਿਆ ਇਹਨਾਂ ਨੇ, ਉਹ ਤਾਂ ਨਿਕਲਿਆ ਬਾਹਰ। ਉਹਨੂੰ ਹੁਣ ਕੰਟਰਾਡਿਕਟ ਕਰਨੀ, ਕੀ ਕੁਝ ਕਰਨਾ ਪੈ ਰਿਹਾ ਤੇ ਲੋਕ ਹੁਣ ਸਭ ਕੁਝ ਦੇਖਦੇ ਨੇ। ਲੋਕ ਇਹ ਸਵਾਲ ਕਰਦੇ ਨੇ ਕਿ ਮੋਦੀ ਸਾਹਿਬ ਨੂੰ ਹੋਇਆ ਕੀ ਹੈ, ਇਹ ਬੁਖਲਾਹਟ ਜਿਹੀ ਕਾਹਦੀ ਹੈ, ਕਿਤੇ ਡਰ ਤਾਂ ਨਹੀਂ? ਇਹੀ ਗੱਲ ਰਾਹੁਲ ਗਾਂਧੀ ਕਹਿੰਦਾ, ਇਹ ਡਰੇ ਹੋਏ ਨੇ, ਹੁਣ ਇਹ ਰੋਣਗੇ ਰੋਣਗੇ ਜਾਂ ਡਰੇ ਹੋਏ ਤੇ, ਪਰ ਗੱਲ ਕੁਛ ਇਸ ਤਰ੍ਹਾਂ ਦੀ ਹੈ ਕਿ ਹਰ ਰੋਜ਼ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਿਉਂ ਹੋ ਰਹੀ ਹੈ, ਕਿਉਂ ਕਰ ਰਹੇ ਨੇ ਇਹ ਬਿਆਨਬਾਜ਼ੀ? ਇਹ ਵੱਡਾ ਸਵਾਲ ਹੈ। ਇਸੇ ਸਵਾਲ ਤੇ ਲੋਕ ਚਰਚਾ ਕਰਦੇ ਨੇ ਤੇ ਤੁਸੀਂ ਵੀ ਕਰੋ, ਮੈਂ ਵੀ ਕੀਤੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।